ਹੈਲੋ।
ਵੀਰ ਜੀ ਬੋਲਦੇ ਹੋ?
ਹਾਂਜੀ ਹਾਂਜੀ ਸਰ ਜੀ।
ਹਾਂ ਵੀਰ ਜੀ, ਮੈਂ ਨਾ Lopoke ਤੋਂ ਡਾਕਟਰ ਪ੍ਰਗਟ ਸਿੰਘ ਬੋਲਦਾ।
ਹਾਂਜੀ।
ਅੱਛਾ, ਇੱਕ ਨਾ ਮੈਡੀਸਨ ਤੁਹਾਡੀ ਤਾਕਤ ਵਾਲੀ ਚੱਲ ਰਹੀ ਹੈ ਨਾ?
ਹਾਂਜੀ ਹਾਂਜੀ।
ਹਾਂ, ਤੇ ਉਹਦਾ ਨਾ ਮੈਨੂੰ ਤੁਸੀਂ ਰਿਜ਼ਲਟ ਦੱਸੋਗੇ ਇੱਕ ਮਿੰਟ, ਤੁਹਾਨੂੰ ਕਿਹੜਾ ਕਿਹੜਾ ਉਹਦਾ ਫਾਇਦਾ ਲੱਗਾ ਖਾ ਕੇ?
ਹਾਂਜੀ।
ਉਹਦਾ ਰਿਜ਼ਲਟ, ਉਹਦਾ ਫਾਇਦਾ ਦੱਸੋਗੇ ਕਿਹੜਾ ਕਿਹੜਾ ਹੋਇਆ? ਸਾਈਡ ਤੇ ਹੋ ਕੇ ਗੱਲ ਕਰ ਲਓ।
ਭਾਜੀ ਉਹਦਾ ਤੇ ਰਿਜ਼ਲਟ ਬਹੁਤ ਸ਼ਾਨਦਾਰ ਆ, ਜੇ ਪਰਹੇਜ਼ ਕਰੋ ਨਾ ਫਿਰ ਰਿਜ਼ਲਟ ਹੀ ਰਿਜ਼ਲਟ ਆ, ਬਹੁਤ ਸ਼ਾਨਦਾਰ ਦਵਾਈ ਆ।
ਅੱਛਾ, ਕੀ ਤੁਹਾਨੂੰ ਰਿਜ਼ਲਟ ਕੀ ਦੱਸਿਆ?
ਰਿਜ਼ਲਟ ਇਹੋ ਹੀ ਮੋ ਪਹਿਲੇ ਇੱਦਾਂ ਹੀ ਮੋ ਹੈਗਾ ਨਾ, ਮੋ ਤੁਹਾਨੂੰ ਦੱਸੀ ਸੀ ਪ੍ਰੋਬਲਮ ਆਪਣੀ,
ਹੂੰ।
ਤੇ ਉਹ ਹੈਗਾ ਸੀ ਤੇ ਤੁਹਾਨੂੰ ਪਤਾ ਹੀ ਆ ਜਿਹੜੀ ਕਮਜ਼ੋਰੀ ਜੀ ਤੁਹਾਨੂੰ ਪਤਾ ਸਰੀਰ ਦੇ ਵਿੱਚ ਰਹਿੰਦੀ ਆ ਨਾ, ਉਹਦੇ ਕਰਕੇ ਪ੍ਰੋਬਲਮ ਸੀ।
ਹੂੰ।
ਮੈਂ ਪਰਹੇਜ਼ ਕੀਤਾ, ਤੜਕਿਆ ਤੁੜਕਿਆ ਤੋਂ ਪਰਹੇਜ਼ ਕੀਤਾ, ਤਲੀਆਂ ਚੀਜ਼ਾਂ ਤੋਂ, ਤੇ ਚਲੋ ਜਿੰਨਾ ਚਿਰ ਲਗਾਤਾਰ ਦਵਾਈ ਖਾਂਦਾ ਰਿਹਾ ਮੈਨੂੰ ਬਹੁਤ ਵਧੀਆ ਸ਼ਾਨਦਾਰ ਫੀਲ ਹੋਣ ਡਿਆ, ਬਹੁਤ ਵਧੀਆ ਦਵਾਈ ਆ।
ਹੂੰ। ਹੂੰ। ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਜੇ ਖੁੱਲ੍ਹ ਕੇ ਦੱਸ ਦਿਓ ਤੇ ਕਿਸੇ ਵੀਰ ਨਾਲ ਮੈਂ ਬੈਠਾ, ਉਹਨਾਂ ਨੂੰ ਦਵਾਈ ਦੇਣੀ ਆ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਯਕੀਨ ਆ ਜੂ। ਸਾਈਡ ਤੇ ਹੋ ਕੇ ਗੱਲ ਕਰ ਲਓ ਖੁੱਲ੍ਹ ਕੇ।
ਇੱਥੇ ਖਲੋ ਜਾਓ
ਹਾਂ
ਇੱਕੋ ਮਿੰਟ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂਜੀ, ਹੁਣ ਆਉਂਦੀ ਆਵਾਜ਼?
ਹਾਂ ਹਾਂ, ਆਵਾਜ਼ ਆ ਗਈ। ਹੁਣ ਦੱਸੋ ਤੁਹਾਨੂੰ ਕਿਹੜਾ ਕਿਹੜਾ ਫਾਇਦਾ ਹੋਇਆ?
ਫਾਇਦਾ ਸਾਨੂੰ ਇਹ ਹੋਇਆ ਹੈ, ਅੱਗੇ ਨਾ ਤੁਹਾਨੂੰ ਪਤਾ ਹੈ ਥੋੜ੍ਹੀ ਥੋੜ੍ਹੀ ਸੀ ਮੈਨੂੰ, ਤਦ ਕਰਕੇ ਇਸ ਕਰਕੇ ਹੋ ਜਾਂਦਾ ਸੀ ਵਾਧਾ ਘਾਟਾ, ਤੁਹਾਨੂੰ ਦੱਸਿਆ ਸੀ।
ਹੂੰ ਹੂੰ।
ਤੇ ਪਰੇ ਹੈਂ
ਟਾਈਮ ਦੀ ਮੁਸ਼ਕਲ ਸੀ? ਟਾਈਮ ਦੀ ਮੁਸ਼ਕਲ ਸੀ?
ਹਾਂਜੀ ਹਾਂਜੀ, ਉਹ ਵੀ ਸਗੋਂ ਹਾਂਜੀ ਟਾਈਮ ਦੀ ਮੁਸ਼ਕਲ ਹੀ, ਉਹਦਾ ਵੀ ਮਸਲਾ ਹੱਲ ਹੋ ਗਿਆ, ਉਹਦੇ ਵੀ ਬੜਾ ਵਧੀਆ ਚਲੋ ਸਰਕਲ ਚੱਲਣ ਡਿਆ ਹੁਣ ਬਹੁਤ ਵਧੀਆ।
ਟਾਈਮ ਦੀ ਮੁਸ਼ਕਲ ਸੀ, ਹਨਾ? ਅੱਛਾ।
ਇੱਦਾਂ ਹੀ ਪਰਹੇਜ਼ ਕੀਤਾ ਲਗਾਤਾਰ, ਤਲੀਆਂ ਚੀਜ਼ਾਂ ਤੋਂ ਪਰਹੇਜ਼ ਕੀਤਾ ਬੜਾ ਵਧੀਆ, ਤੇ ਲਗਾਤਾਰ ਦਵਾਈ ਖਾਣ ਡਿਆ ਏ, ਬਹੁਤ ਵਧੀਆ ਫਰਕ ਪਿਆ ਅੱਗੇ ਨਾਲੋਂ।
ਹੂੰ ਹੂੰ ਹੂੰ। ਅਜੇ ਤੁਸੀਂ ਅੱਠ ਅੱਠ ਕੁ ਦਿਨ ਦੀ ਖੜੀ ਹੈ ਨਾ?
ਹਾਂਜੀ,
ਅੱਠ ਦਿਨ ਦੀ ਖੜੀ ਹੈ। ਅੱਠ ਦਿਨ 'ਚ ਤੁਹਾਨੂੰ ਰਿਜ਼ਲਟ ਦਿਸ ਪਿਆ ਦਾ?
ਅੱਠ ਦਿਨ 'ਚ। ਹਾਂਜੀ, ਰਿਜ਼ਲਟ ਤੇ ਬਹੁਤ ਭਾਜੀ ਚੱਕਰ ਕੀ ਹੈ, ਚੀਜ਼ ਵਧੀਆ ਹੋਵੇ ਨਾ ਰਿਜ਼ਲਟ ਕਿਉਂ ਨਾ ਪਤਾ ਲੱਗੇ।
ਰਿਜ਼ਲਟ ਕਿਉਂ ਨਾ ਪਤਾ ਨਹੀਂ, ਇਹਦੇ ਨਾਲ ਫਿਰ ਟਾਈਮ ਵੱਧ ਗਿਆ?
ਹਾਂਜੀ ਹਾਂਜੀ, ਵਧੀਆ ਟਾਈਮ।
ਅੱਛਾ, ਅੱਠ ਦਿਨ ਦੇ ਵਿੱਚ ਜਿਹੜਾ ਟਾਈਮ ਵੱਧ ਗਿਆ ਇਹਦੇ ਨਾਲ, ਹਨਾ?
ਹਾਂਜੀ ਹਾਂਜੀ, ਵਧੀਆ ਟਾਈਮ ਇਹਦੇ ਨਾਲ, ਇਹਦੇ ਨਾਲ ਬਹੁਤ ਬਹੁਤ ਜ਼ਿਆਦਾ ਫਰਕ ਪਿਆ, ਬਹੁਤ ਸ਼ਾਨਦਾਰ ਦਵਾਈ ਆ।
ਠੀਕ ਠੀਕ। ਬਹੁਤ ਵਧੀਆ ਦਵਾਈ ਤੁਸੀਂ ਕਹਿ ਰਹੇ ਹੋ, ਹਨਾ?
ਹਾਂਜੀ ਹਾਂਜੀ, ਪਰ ਇਹ ਜਿਹੜੀ ਇਹ ਡਾਕਟਰ ਸਾਹਿਬ ਤੁਸੀਂ ਪਰਹੇਜ਼ ਆਖਿਆ ਨਾ, ਉਹਨਾਂ ਤੋਂ ਮੈਂ ਲਗਾਤਾਰ ਪਰਹੇਜ਼ ਕੀਤਾ।
ਹੂੰ ਹੂੰ।
ਹਾਂਜੀ, ਜੋ ਜੋ ਚੀਜ਼ਾਂ ਆਖੀਆਂ ਸੀ ਉਹ ਉਹ ਚੀਜ਼ਾਂ ਮੈਂ ਖਾਧੀਆਂ।
ਅੱਛਾ, ਦਵਾਈ ਖਾਧੀ ਆ, ਨਾਲ ਪਰਹੇਜ਼ ਕੀਤਾ ਤੇ ਤੁਹਾਨੂੰ ਰਿਜ਼ਲਟ ਅੱਠਾਂ ਦਿਨਾਂ 'ਚ ਮਿਲ ਗਿਆ।
ਹਾਂਜੀ, ਅੱਠਾਂ ਦਿਨਾਂ 'ਚ ਮਿਲ ਗਿਆ,
ਤੇ ਟਾਈਮ ਦੀ ਮੁਸ਼ਕਲ ਸੀ, ਟਾਈਮ ਤੁਹਾਡੇ ਕਹਿਣ ਦਾ ਮੁਤਾਬਕ ਵੀ ਟਾਈਮ ਵੱਧ ਗਿਆ ਅੱਗੇ ਨਾਲੋਂ?
ਟਾਈਮ ਵੱਧ ਗਿਆ।
ਟਾਈਮ ਵੱਧ ਗਿਆ ਅੱਗੇ ਨਾਲੋਂ। ਹਾਂ।
ਅੱਗੇ ਅੱਗੇ ਪਹਿਲੇ ਸੌ ਸੁਪਨੇ ਸਮੇਂ ਵਿੱਚ ਤੁਹਾਨੂੰ ਪਤਾ ਇੱਦਾਂ ਉਹ ਹੋ ਜਾਂਦਾ ਸੀ ਵਾਧਾ ਘਾਟਾ, ਤੇ ਉਹ ਵੀ ਰਹਿ ਗਿਆ।
ਅੱਛਾ, ਸੁਪਨੇ ਸੁਪਨ ਦੋਸ਼ ਵੀ ਹੁੰਦਾ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤੁਹਾਨੂੰ ਦੱਸਿਆ ਸੀ ਨਾ, ਜਿੱਦਾਂ ਮਤਲਬ ਹੋ ਜਾਂਦਾ ਰਿਹਾ ਸੀ ਕੰਮ, ਤੇ ਉਹ ਵੀ ਚਲੋ ਠੀਕ ਹੋ, ਅੱਗੇ ਨਾਲੋਂ ਬਹੁਤ ਵਧੀਆ ਫਰਕ ਪਿਆ।
ਹੂੰ। ਅੱਛਾ, ਉਹਦਾ ਸੁਪਨ ਦੋਸ਼ ਦਾ ਵੀ ਫਰਕ ਪੈ ਗਿਆ ਤੇ ਟਾਈਮ ਦਾ ਵੀ ਫਰਕ ਪੈ ਗਿਆ।
ਹਾਂਜੀ ਹਾਂਜੀ।
ਠੀਕ, ਮਤਲਬ ਤੁਹਾਡੀ ਤਸੱਲੀ ਆ ਪੂਰੀ ਦਵਾਈ ਨਾਲ? ਹਾਂ।
ਹਾਂਜੀ ਹਾਂਜੀ।
ਠੀਕ ਠੀਕ ਠੀਕ, ਚਲੋ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮਤਲਬ ਸੱਚਾਈ ਜਿਹੜੀ ਆ ਦੱਸਤੀ ਸਾਨੂੰ। ਹਾਂ।
ਓਕੇ।
ਓਕੇ ਵੀਰ ਜੀ, ਮਿਹਰਬਾਨੀ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।